ਸ਼੍ਰੋਮਣੀ ਕਮੇਟੀ ਨੂੰ ਘੱਟੋ ਘੱਟ ਇਹ ਚਾਹੀਦਾ ਕਿ ਗੁਰੂ ਮਹਾਰਾਜ ਨਾਲ ਜਿੰਨੀਆਂ ਵੀ ਚੀਜ਼ਾਂ ਜੁੜੀਆਂ ਨੇ, ਚੋਲਾ ਹੈ, ਜੋੜਾ ਹੈ, ਸ਼ਸਤਰ ਨੇ, ਉਹਨਾਂ ਬਾਬਤ ਕੀ ਇਹ ਨਕਲੀ ਹੈ ਜਾਂ ਅਸਲੀ, ਇਹਦੇ ਬਾਰੇ ਕੋਈ ਮਹਿਕਮਾ ਸੈੱਟ ਕੀਤਾ ਜਾਵੇ, ਕੋਈ ਡਿਪਾਰਟਮੈਂਟ ਬਣਾਇਆ ਜਾਵੇ, ਉਹਨਾਂ ਦਾ ਕੰਮ ਹੈ। ਕੋਈ ਇਦਾਂ ਨਾ ਹੋਵੇ ਗੁਰੂ ਦਾ ਨਾਮ ਵਰਤ ਕੇ ਸਿੱਖ ਸੰਗਤ ਨੂੰ ਭੁਲੇਖਾ ਪਾਈ ਜਾਏ ਤੇ ਠੱਗੀ ਮਾਰ ਕੇ ਉਹ ਜਾਏ। ਕਿ ਗੁਰੂ ਮਹਾਰਾਜ ਜੋੜੇ ਪਾਉਂਦੇ ਸਨ ਪੈਰੀਂ, ਉਹ ਖੜਾਵਾਂ ਨਹੀਂ ਸਨ ਵਰਤਦੇ। ਘੱਟੋ ਘੱਟ ਆਪਾਂ ਇੰਨਾ ਤੇ ਕਰੀਏ ਕਿ ਆਪਾਂ ਜਿਹੜਾ ਖੜਾਵਾਂ ਵਾਲਾ ਕਿੱਸਾ ਜੋੜਿਆ ਜਾਂਦਾ ਹੈ ਜਾਂ ਖੜਾਵਾਂ ਦੀ ਗੱਲ ਚੱਲਦੀ ਹੈ, ਖੜਾਵਾਂ ਪਾ ਕੇ ਨਾ ਪ੍ਰਚਾਰ ਦੌਰਿਆਂ ਤੇ ਜਾਇਆ ਜਾ ਸਕਦਾ ਹੈ, ਨਾ ਹੀ ਜੰਗਾਂ 'ਚ ਤੇ ਨਾ ਹੀ ਮੈਦਾਨ ਦੇ ਵਿੱਚ ਸ਼ਸਤਰ ਵਿੱਦਿਆ ਟ੍ਰੇਨਿੰਗ ਦੇ ਵੇਲੇ ਉਹ ਖੜਾਵਾਂ ਵਰਤੋਂ ਆ ਸਕਦੀਆਂ ਨੇ। ਖੜਾਵਾਂ ਵੀ ਰੱਖ ਕੇ ਪੂਜਾ ਕਰਾਈ ਜਾਂਦੇ ਆ ਤੇ ਜੋੜੇ ਵੀ ਚੁੱਕੀ ਫਿਰਦੇ ਆ। ਤਨ ਨਾ ਤਪਾਏ ਤਨੂਰ ਜਿਉ, ਬਾਲਨ ਹੱਡ ਨਾ ਬਾਲ, ਸਿਰ ਸਿਰ ਪੈਰੀਂ ਕਿਆ ਫੇੜਿਆ, ਅੰਦਰ ਪਿਰੀ ਨਿਹਾਲ। ਮੈਂ ਫੇੜਿਆ ਦਾ ਅਰਥ ਕੀ ਵਿਗਾੜਿਆ ਬਈ ਸਿਰ ਨੇ ਜਾਂ ਪੈਰਾਂ ਨੇ? ਕਦੀ ਮੂਧੇ ਮੂੰਹ ਹੋ ਕੇ ਲਟਕ ਜਾਣਾ ਤੇ ਕਦੀ ਪੈਰਾਂ ਪੱਖੋਂ ਨੰਗੀ ਪੈਰੀ ਰਹਿਣਾ, ਕੰਡਿਆਂ ਤੇ ਤੁਰੀ ਫਿਰਨਾ। ਸਰੀਰ ਨੂੰ ਤਪਾਉਣ ਦੀ ਗੁਰੂ ਤਾਂ ਨਹੀਂ ਨਾ ਸੇਧ ਦੇ ਰਿਹਾ। ਤੇ ਘੱਟੋ ਘੱਟ ਜਿਹੜੀ ਇਹ ਜੋੜਿਆਂ ਦੀ ਚਰਚਾ ਚੱਲ ਰਹੀ ਹੈ, ਇੰਨੀ ਕੁ ਤਾਂ ਗੱਲ ਸਮਝ ਲਈਏ ਕਿ ਗੁਰੂ ਮਹਾਰਾਜ ਜੋੜੇ ਵਰਤਦੇ ਸਨ। ਪਾਉਣ ਵਾਲੀਆਂ ਚੀਜ਼ਾਂ, ਤਨ ਤੇ ਕੱਪੜਾ ਹੈ, ਪੈਰੀਂ ਜੋੜਾ ਹੈ, ਇਹ ਵਰਤੋਂ ਦੀਆਂ ਹੀ ਸਿਰਫ ਚੀਜ਼ਾਂ ਨੇ, ਇਹ ਪੂਜਣ ਦੀਆਂ ਨਹੀਂ ਹੁੰਦੀਆਂ। ਹਰ ਚੀਜ਼ ਸਾਨੂੰ ਸੇਧ ਹੀ ਦੇਗੀ ਜੇ ਆਪਾਂ ਸੇਧ ਲੈਣਾ ਚਾਹਾਂਗੇ। ਤੇ ਜੇ ਤੇ ਸਿਰਫ ਆਪਾਂ ਪੂਜਣ ਦਾ ਹੀ ਕੰਮ ਫੜ ਲਿਆ ਤੇ ਫਿਰ ਇਹ ਤਾਂ ਭਾਰਤੀ ਖਿੱਤੇ ਦੇ ਵਿੱਚ ਸਦੀਆਂ ਤੋਂ ਹੀ ਪ੍ਰੈਕਟਿਸ ਚੱਲਦੀ ਆ ਰਹੀ ਹੈ। ਸ਼ਸਤਰ ਵਿਖਾਈ ਤੇ ਜਾਂਦੇ ਆ, ਆ ਕੇਸਗੜ੍ਹ ਸਾਹਿਬ, ਹਜੂਰ ਸਾਹਿਬ, ਹੋਰ ਥਾਂ ਤੇ ਆ ਆ ਚੱਕਰ ਗੁਰੂ ਨੇ ਵਰਤਿਆ, ਆ ਸ਼ਸਤਰ ਵਰਤਿਆ, ਆਹ ਵਾਲੀ ਕਿਰਪਾਨ ਵਰਤੀ ਆ, ਨੇਜਾ ਵਰਤਿਆ। ਮਸਲਾ ਤੇ ਇੰਨਾ ਸੀ ਕਿ ਗੁਰੂ ਮਹਾਰਾਜ ਜੀ ਨੇ ਸ਼ਸਤਰ ਚੁਕਾਏ ਸਾਨੂੰ, ਸ਼ਸਤਰ ਵਰਤਣੇ ਸਿਖਾਏ, ਸ਼ਸਤਰਾਂ ਦੀ ਟ੍ਰੇਨਿੰਗ ਦਿੱਤੀ। ਇਸ ਕਰਕੇ ਕਿਉਂਕਿ ਸਮੇਂ ਦੀ ਜਿਹੜੀ ਸਰਕਾਰ ਹੈ ਉਹ ਸ਼ਸਤਰਾਂ ਤੋਂ ਮਨਾਹੀ ਕਰਦੀ ਹੈ ਕਿ ਲੋਕ ਖੁਦ ਮੁਖਤਿਆਰ ਨਾ ਹੋਣ। ਸਰਕਾਰਾਂ ਨੂੰ ਚੈਲੰਜ ਕੀਤਾ ਗੁਰੂ ਮਹਾਰਾਜ ਜੀ ਨੇ। ਇਹ ਸਾਨੂੰ ਸ਼ਸਤਰ ਇਤਿਹਾਸਕ ਜਿਹੜੇ ਦਿਖਾਏ ਜਾਂਦੇ ਨੇ, ਸੇਧ ਦਿੰਦੇ ਨੇ। ਹੁਣ ਜਿਹੜੇ ਸ਼ਸਤਰ ਵਿਖਾਉਂਦੇ ਨੇ ਸ਼ਾਮ ਨੂੰ ਸੰਗਤਾਂ ਨੂੰ ਕਿ ਆਹ ਤੀਰ ਹੈ ਤੇ ਕਿਰਪਾਨ ਹੈ, ਉਹ ਆਪ ਤੇ ਸਰਕਾਰਾਂ ਨਾਲ ਜਾ ਕੇ ਬਹਿ ਜਾਂਦੇ ਨੇ, ਸਰਕਾਰਾਂ ਦੀ ਬੋਲੀ ਬੋਲਣਗੇ, ਉਹਨਾਂ ਦੇ ਨਾਲ ਜਾ ਕੇ ਪ੍ਰੋਗਰਾਮ ਅਟੈਂਡ ਕਰ ਰਹੇ ਹੁੰਦੇ ਨੇ, ਗੋਡੇ ਨਾਲ ਗੋਡਾ ਜੋੜਿਆ ਹੁੰਦਾ। ਫਿਰ ਤੁਸੀਂ ਸ਼ਸਤਰ ਵਿਖਾ ਕੇ ਕੀ ਦੇਣੀ ਸੇਧ ਜੀ ਸਾਨੂੰ? ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹ 'ਚ ਚੱਲਦੇ ਚੱਲਦੇ ਮੇਰੇ ਇੱਕ ਖਿਆਲ ਆਇਆ ਤੇ ਮੈਂ ਕਿਹਾ ਵਿਸਰ ਨਾ ਜਾਏ ਤੇ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲਾਂ ਕਿ ਅੱਜ ਕੱਲ੍ਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੈਰੀਂ ਵਰਤੇ ਹੋਏ ਜੋੜਿਆਂ ਦੀ ਖਬਰ ਹੈ, ਚਰਚਾ ਬਣੀ ਹੋਈ ਹੈ ਕਿ ਇਹ ਗੁਰੂ ਮਹਾਰਾਜ ਜੀ ਦੇ ਜੋੜੇ ਨੇ।
ਗੁਰੂ ਸਾਹਿਬ ਜੀ ਦੇ ਕੋਈ ਵੀ ਚੀਜ਼ਾਂ ਹੋਣ, ਭਾਵੇਂ ਉਹਨਾਂ ਦੇ ਸ਼ਸਤਰ ਨੇ, ਭਾਵੇਂ ਚੋਲੇ ਨੇ, ਭਾਵੇਂ ਜੋੜੇ ਨੇ, ਵੇਖੋ ਇੱਕ ਸਾਨੂੰ ਘੱਟੋ ਘੱਟ ਸਿੱਖ ਹੋਣ ਦੇ ਨਾਤੇ, ਆਮ ਜੋ ਸਿੱਖ ਅਸੀਂ ਗੁਰੂ ਨਾਲ ਪਿਆਰ ਕਰਨ ਵਾਲੇ ਆ, ਉਹਨਾਂ ਦੇ ਸਿੱਖਣ ਲਈ ਜ਼ਰੂਰ ਕੋਈ ਚੀਜ਼ ਹੈ, ਨੁਕਤਾ ਹੈਗਾ ਕਿ ਗੁਰੂ ਮਹਾਰਾਜ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਆਪਣੇ ਜੀਵਨ ਕਾਲ ਦੌਰਾਨ ਤੇ ਸਾਨੂੰ ਬਾਣੀ ਰਾਹੀਂ, ਉਪਦੇਸ਼ ਰਾਹੀਂ ਸਾਨੂੰ ਸਵਾਰਨ ਵਾਸਤੇ ਨੇ, ਸਾਨੂੰ ਸੇਧ ਦੇਣ ਲਈ ਹੈ। ਸ਼੍ਰੋਮਣੀ ਕਮੇਟੀ ਨੂੰ ਘੱਟੋ ਘੱਟ ਇਹ ਚਾਹੀਦਾ ਕਿ ਗੁਰੂ ਮਹਾਰਾਜ ਨਾਲ ਜਿੰਨੀਆਂ ਵੀ ਚੀਜ਼ਾਂ ਜੁੜੀਆਂ ਨੇ, ਚੋਲਾ ਹੈ, ਜੋੜਾ ਹੈ, ਸ਼ਸਤਰ ਨੇ, ਉਹਨਾਂ ਬਾਬਤ ਕੀ ਇਹ ਨਕਲੀ ਹੈ ਜਾਂ ਅਸਲੀ, ਇਹਦੇ ਬਾਰੇ ਕੋਈ ਮਹਿਕਮਾ ਸੈੱਟ ਕੀਤਾ ਜਾਵੇ, ਕੋਈ ਡਿਪਾਰਟਮੈਂਟ ਬਣਾਇਆ ਜਾਵੇ। ਉਹਨਾਂ ਦਾ ਕੰਮ ਹੈ ਕਿ ਕੋਈ ਇਦਾਂ ਨਾ ਹੋਵੇ ਗੁਰੂ ਦਾ ਨਾਮ ਵਰਤ ਕੇ ਸਿੱਖ ਸੰਗਤ ਨੂੰ ਭੁਲੇਖਾ ਪਾਈ ਜਾਏ ਤੇ ਠੱਗੀ ਮਾਰ ਕੇ ਉਹ ਜਾਏ, ਤੇ ਐਦਾਂ ਨਾ ਹੋਵੇ ਸਾਡੇ ਨਾਲ। ਘੱਟੋ ਘੱਟ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਹੈ। ਮੇਰੇ ਤੇਰੇ ਤੁਹਾਡੇ ਵਰਗੇ ਅਸੀਂ ਕਹਿ ਕੇ ਚਲੋ ਆਪਣਾ ਗੁਬਾਰ ਕੱਢ ਲਾਂਗੇ ਕਿ ਵੀ ਇਹ ਇਦਾਂ ਹੈ ਤੇ ਉਦਾਂ ਹੈ, ਪਰ ਇਹ ਵੀ ਨਹੀਂ ਕਹਿ ਸਕਦੇ ਕਿ ਜਿਹੜੀਆਂ ਇਤਿਹਾਸਕ ਚੀਜ਼ਾਂ ਨੇ ਉਹ ਸਾਰੀਆਂ ਨੂੰ ਅਸੀਂ ਲਾਂਭੇ ਕਰ ਦਈਏ। ਉਹਨਾਂ ਤੋਂ ਸਿੱਖਿਆ ਜ਼ਰੂਰ ਮਿਲਦੀ ਹੈ ਜੀ। ਜੋੜੇ ਤੋਂ ਜਿਹੜੀ ਸੇਧ ਹੈ ਨਾ ਸਾਨੂੰ ਸਾਰਿਆਂ ਨੂੰ ਘੱਟੋ ਘੱਟ ਇੰਨੀ ਜ਼ਰੂਰ ਹੈ, ਔਰ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਕਿ ਗੁਰੂ ਮਹਾਰਾਜ ਜੋੜੇ ਪਾਉਂਦੇ ਸਨ ਪੈਰੀਂ, ਉਹ ਖੜਾਵਾਂ ਨਹੀਂ ਸਨ ਵਰਤਦੇ। ਘੱਟੋ ਘੱਟ ਆਪਾਂ ਇੰਨਾ ਤੇ ਕਰੀਏ ਕਿ ਆਪਾਂ ਜਿਹੜਾ ਖੜਾਵਾਂ ਵਾਲਾ ਕਿੱਸਾ ਜੋੜਿਆ ਜਾਂਦਾ ਹੈ ਜਾਂ ਖੜਾਵਾਂ ਦੀ ਗੱਲ ਚੱਲਦੀ ਹੈ, ਖੜਾਵਾਂ ਪਾ ਕੇ ਨਾ ਪ੍ਰਚਾਰ ਦੌਰਿਆਂ ਤੇ ਜਾਇਆ ਜਾ ਸਕਦਾ ਹੈ, ਨਾ ਹੀ ਜੰਗਾਂ 'ਚ ਤੇ ਨਾ ਹੀ ਮੈਦਾਨ ਦੇ ਵਿੱਚ ਸ਼ਸਤਰ ਵਿੱਦਿਆ ਟ੍ਰੇਨਿੰਗ ਦੇ ਵੇਲੇ ਉਹ ਖੜਾਵਾਂ ਵਰਤੋਂ ਆ ਸਕਦੀਆਂ ਨੇ। ਫਿਰ ਇੱਕ ਚੀਜ਼ ਤਾਂ ਮੰਨੀਏ ਨਾ ਆਪਾਂ, ਹੁਣ ਖੜਾਵਾਂ ਵੀ ਰੱਖ ਕੇ ਪੂਜਾ ਕਰਾਈ ਜਾਂਦੇ ਆ ਤੇ ਜੋੜੇ ਵੀ ਚੁੱਕੀ ਫਿਰਦੇ ਆ। ਚਲੋ ਜੇ ਇੰਨਾ ਹੀ ਮੰਨ ਲਈਏ ਕਿ ਗੁਰੂ ਮਹਾਰਾਜ ਨੰਗੀ ਪੈਰੀ ਨਹੀਂ ਸਨ ਰਹਿੰਦੇ, ਕਿਉਂਕਿ ਜਿੰਨੇ ਵੀ ਧਾਰਮਿਕ ਲੋਕ ਅਖਵਾਉਂਦੇ ਸਨ ਨਾ ਇੰਡੀਆ 'ਚ ਖਾਸ ਕਰਕੇ, ਉਹ ਨੰਗੀ ਪੈਰ ਰਹਿਣ ਨੂੰ ਹੀ ਤੇ ਸਰੀਰ ਤੇ ਨੰਗੇ ਰਿਆਂ ਹੀ ਕੱਪੜੇ ਨਾ ਪਾਉਣੇ, ਇਹਨੂੰ ਹੀ ਬੜਾ ਵੱਡਾ ਕੰਮ ਸਮਝ ਲੈਂਦੇ ਸਨ ਕਿ ਇਹ ਬੜਾ ਵੱਡਾ ਕੰਮ ਹੈ ਜੀ, ਇਹ ਤਿਆਗ ਹੈ ਔਰ ਇਹ ਖਾਸ ਕਿਸਮ ਦਾ ਧਾਰਮਿਕ ਕਰਮ ਹੈ ਕੋਈ। ਅਜੇ ਤਾਂ ਮਹਾਰਾਜ ਨੇ ਬਾਣੀ ਚ ਆਖਿਆ, ਬਸਤਰ ਨਾ ਪਹਿਰੇ ਅਹਨਿਸ ਕਹਿਰੇ ਮੋਨ ਬਿਗੋਤਾ ਕਿਉ ਜਾਗਿਆ ਗੁਰ ਬਿਨ ਸੂਤਾ। ਪੱਗ ਉੱਪੇ ਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਛਾਈ ਪਾਈ ਮੂਰਖ ਅੰਧੇ ਪਤ ਗਵਾਈ। ਇਹ ਮੂਰਖਾਂ ਦੇ ਕੰਮ ਨੇ ਕਿ ਵੀ ਕੱਪੜੇ ਲਾਹ ਛੱਡਣੇ ਤੇ ਪੈਰੀਂ ਜੋੜਾ ਲਾਹ ਛੱਡਣਾ। ਉੱਪੇ ਤਾਣਾ ਕਹਿੰਦੇ ਨੇ ਵੀ ਵਿਦਆਊਟ ਸ਼ੂਜ਼ ਦੇ ਆਪਣੇ ਪੈਰੀਂ ਨੰਗੀ ਪੈਰੀ ਰਹਿ ਕੇ ਤੇ ਆਪਣਾ ਬਸਰ ਕਰਨਾ, ਇਹ ਮੂਰਖਾਂ ਵਾਲਾ ਕੰਮ ਹੈ।
ਗੁਰੂ ਨੇ ਸਾਨੂੰ ਤਨ ਨੂੰ ਦੁਖੀ ਕਰਨ ਦੀ ਕੋਈ ਸੇਧ ਨਹੀਂ ਦਿੱਤੀ ਬਾਣੀ ਦੇ ਵਿੱਚ। ਤਨ ਨਾ ਤਪਾਏ ਤਨੂਰ ਜਿਉ, ਬਾਲਨ ਹੱਡ ਨਾ ਬਾਲ, ਸਿਰ ਸਿਰ ਪੈਰੀਂ ਕਿਆ ਫੇੜਿਆ, ਅੰਦਰ ਪਿਰੀ ਨਿਹਾਲ। ਮੈਂ ਫੇੜਿਆ ਦਾ ਅਰਥ ਹੈ ਕੀ ਵਿਗਾੜਿਆ ਬਈ ਸਿਰ ਨੇ ਜਾਂ ਪੈਰਾਂ ਨੇ? ਕਦੀ ਮੂਧੇ ਮੂੰਹ ਹੋ ਕੇ ਲਟਕ ਜਾਣਾ ਤੇ ਕਦੀ ਪੈਰਾਂ ਪੱਖੋਂ ਨੰਗੀ ਪੈਰੀ ਰਹਿਣਾ, ਕੰਡਿਆਂ ਤੇ ਤੁਰੀ ਫਿਰਨਾ। ਸਰੀਰ ਨੂੰ ਤਪਾਉਣ ਦੀ ਗੁਰੂ ਤਾਂ ਨਹੀਂ ਨਾ ਸੇਧ ਦੇ ਰਿਹਾ। ਤੇ ਘੱਟੋ ਘੱਟ ਜਿਹੜੀ ਇਹ ਜੋੜਿਆਂ ਦੀ ਚਰਚਾ ਚੱਲ ਰਹੀ ਹੈ, ਇੰਨੀ ਕੁ ਤਾਂ ਗੱਲ ਸਮਝ ਲਈਏ ਕਿ ਗੁਰੂ ਮਹਾਰਾਜ ਜੋੜੇ ਵਰਤਦੇ ਸਨ। ਪਾਉਣ ਵਾਲੀਆਂ ਚੀਜ਼ਾਂ, ਤਨ ਤੇ ਕੱਪੜਾ ਹੈ, ਪੈਰੀਂ ਜੋੜਾ ਹੈ, ਇਹ ਵਰਤੋਂ ਦੀਆਂ ਹੀ ਸਿਰਫ ਚੀਜ਼ਾਂ ਨੇ, ਇਹ ਪੂਜਣ ਦੀਆਂ ਨਹੀਂ ਹੁੰਦੀਆਂ। ਔਰ ਸਾਨੂੰ ਗੁਰੂ ਤੋਂ ਹਰ ਚੀਜ਼ ਸਿੱਖਣ ਤੋਂ ਮਿਲਦੀ ਹੈ ਕਿ ਵੀ ਇਹਨੂੰ ਨਕਾਰਨਾ ਨਹੀਂ ਚਾਹੀਦਾ। ਸਿੱਖ ਰਹਿਤ ਮਰਿਆਦਾ ਵਿੱਚ ਵੀ ਸਾਡੇ ਬਜ਼ੁਰਗਾਂ ਨੇ ਲਿਖਿਆ ਹੈ ਗੁਰਦੁਆਰੇ ਸਿਰਲੇਖ ਹੇਠ ਨਾ, ਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਇੱਕ ਤੋਂ ਦੂਜੀ ਥਾਂ ਸੇ ਲਿਜਾਂਦੇ ਆ, ਜਿਵੇਂ ਆਪਣੇ ਘਰਾਂ ਦੇ ਵਿੱਚ ਜਾਂ ਕਿਸੇ ਸਮਾਗਮ ਦੇ ਵਿੱਚ, ਤੇ ਪੈਰੀਂ ਜੋੜੇ ਪਾਉਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ, ਉਹਨੂੰ ਭਰਮ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਗੁਰੂ ਨੇ ਵੀ ਜੋੜੇ ਵਰਤੇ ਨੇ, ਆਖਿਰਕਾਰ ਗੁਰੂ ਨੇ ਜੋੜੇ ਪਾਏ ਨੇ। ਤੇ ਗੁਰੂ ਦੀ ਜੋੜਿਆਂ ਨਾਲ ਕੋਈ ਐਸੀ ਨਫ਼ਰਤ ਨਹੀਂ ਹੈਗੀ ਕਿ ਜੋੜੇ ਨਹੀਂ ਪਾਉਣੇ। ਲੋੜ ਪੈਣ ਤੇ ਤੁਸੀਂ ਜੋੜੇ ਪਾ ਸਕਦੇ ਹੋ, ਇਹ ਲਿਖਿਆ ਹੋਇਆ ਹੈ। ਹਰ ਚੀਜ਼ ਸਾਨੂੰ ਸੇਧ ਹੀ ਦੇਗੀ ਜੇ ਆਪਾਂ ਸੇਧ ਲੈਣਾ ਚਾਹਾਂਗੇ। ਤੇ ਜੇ ਤੇ ਸਿਰਫ ਆਪਾਂ ਪੂਜਣ ਦਾ ਹੀ ਕੰਮ ਫੜ ਲਿਆ ਤੇ ਫਿਰ ਇਹ ਤਾਂ ਭਾਰਤੀ ਖਿੱਤੇ ਦੇ ਵਿੱਚ ਸਦੀਆਂ ਤੋਂ ਹੀ ਪ੍ਰੈਕਟਿਸ ਚੱਲਦੀ ਆ ਰਹੀ ਹੈ। ਗੁਰੂ ਮਹਾਰਾਜ ਜੀ ਦੇ ਚੋਲੇ ਕਹੇ ਜਾਂਦੇ ਨੇ ਕਿ ਗੁਰੂ ਮਹਾਰਾਜ ਜੀ ਦਾ ਚੋਲਾ ਪਿਆ ਹੋਇਆ ਹੈ, ਦਸਤਾਰ ਪਈ ਹੈ, ਉਹਦੇ ਤੋਂ ਸਾਨੂੰ ਸੇਧ ਲੈਣੀ ਬਣਦੀ ਹੈ ਕਿ ਗੁਰੂ ਮਹਾਰਾਜ ਜੀ ਨੇ ਕੱਪੜੇ ਪਾਏ ਨੇ, ਸਧਾਰਨ ਕੱਪੜੇ ਪਾਏ ਨੇ। ਔਰ ਮਤਲਬ ਜਿੱਦਾਂ ਦੀ ਵੀ ਲੋੜ ਪਈ ਪਹਿਨ ਸੰਸਾਰੀ ਕੱਪੜੇ, ਮੰਜੀ ਬੈਠ ਕੀ ਅਵਤਾਰਾ, ਸੰਸਾਰੀ ਕੱਪੜਾ ਪਾਇਆ ਜਾਂ ਜਿੱਥੇ ਪ੍ਰਚਾਰ ਦੌਰੇ ਤੇ ਗਏ ਉਦਾਂ ਦਾ ਵਸਤਰ ਪਾ ਲਿਆ। ਰੰਗ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿਹੜਾ ਰੰਗ ਪਰਫੈਕਟ ਗੁਰੂ ਮਹਾਰਾਜ ਜੀ ਨੇ ਸਾਨੂੰ ਦਿੱਤਾ ਹੈ, ਕੱਪੜੇ ਦਿੱਤੇ ਨੇ ਬਸ। ਇਸ ਕਰਕੇ ਉਹ ਨਹੀਂ ਪਾਉਣਾ ਜੋ ਸਾਨੂੰ ਦੁਖੀ ਕਰਦਾ ਹੈ, ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਏ ਮਲ ਮੇ ਚੱਲੇ ਵਿਕਾਰ। ਸੋ ਇਹ ਸੇਧਾਂ ਨੇ ਗੁਰਬਾਣੀ ਦੇ ਰਾਹੀਂ ਔਰ ਗੁਰੂ ਦੇ ਇਤਿਹਾਸਕ ਰਾਹੀਂ। ਭਾਵੇਂ ਸ਼ਸਤਰਾਂ ਦੀ ਗੱਲ ਹੈ, ਅਸੀਂ ਸ਼ਸਤਰ ਵਿਖਾਈ ਤੇ ਜਾਂਦੇ ਆ ਕੇਸਗੜ੍ਹ ਸਾਹਿਬ, ਹਜੂਰ ਸਾਹਿਬ, ਹੋਰ ਥਾਂ ਤੇ ਆ ਆ ਚੱਕਰ ਗੁਰੂ ਨੇ ਵਰਤਿਆ, ਆ ਸ਼ਸਤਰ ਵਰਤਿਆ, ਆਵਲੀ ਕਿਰਪਾਨ ਵਰਤੀ ਆ, ਨੇਜਾ ਵਰਤਿਆ। ਮਸਲਾ ਤੇ ਇੰਨਾ ਸੀ ਕਿ ਗੁਰੂ ਮਹਾਰਾਜ ਜੀ ਨੇ ਸ਼ਸਤਰ ਚੁਕਾਏ ਸਾਨੂੰ, ਸ਼ਸਤਰ ਵਰਤਣੇ ਸਿਖਾਏ, ਸ਼ਸਤਰਾਂ ਦੀ ਟ੍ਰੇਨਿੰਗ ਦਿੱਤੀ। ਇਸ ਕਰਕੇ ਕਿਉਂਕਿ ਸਮੇਂ ਦੀ ਜਿਹੜੀ ਸਰਕਾਰ ਹੈ ਉਹ ਸ਼ਸਤਰਾਂ ਤੋਂ ਮਨਾਹੀ ਕਰਦੀ ਹੈ ਕਿ ਲੋਕ ਖੁਦ ਮੁਖਤਿਆਰ ਨਾ ਹੋਣ, ਸੈਲਫ ਡਿਫੈਂਸ ਲਈ ਤਿਆਰੀ ਨਾ ਕਰਨ, ਸਾਡੇ ਨਾਲ ਉਹ ਜੂਝਣ ਨਾ, ਉਹ ਸਿਰਫ ਈਨ ਸਾਡੀ ਮੰਨ ਲੈਣ, ਜੋ ਕਹੀਏ ਉਹ ਸਿਰ ਝੁਕਾ ਦੇਣ। ਸਰਕਾਰਾਂ ਨੂੰ ਚੈਲੰਜ ਕੀਤਾ ਗੁਰੂ ਮਹਾਰਾਜ ਜੀ ਨੇ। ਇਹ ਸਾਨੂੰ ਸ਼ਸਤਰ ਇਤਿਹਾਸਕ ਜਿਹੜੇ ਦਿਖਾਏ ਜਾਂਦੇ ਨੇ ਸੇਧ ਦਿੰਦੇ ਨੇ।
ਹੁਣ ਜਿਹੜੇ ਸ਼ਸਤਰ ਵਿਖਾਉਂਦੇ ਨੇ ਸ਼ਾਮ ਨੂੰ ਸੰਗਤਾਂ ਨੂੰ ਕਿ ਆਹ ਤੀਰ ਹੈ ਤੇ ਕਿਰਪਾਨ ਹੈ, ਉਹ ਆਪ ਤੇ ਸਰਕਾਰਾਂ ਨਾਲ ਜਾ ਕੇ ਬਹਿ ਜਾਂਦੇ ਨੇ, ਸਰਕਾਰਾਂ ਦੀ ਬੋਲੀ ਬੋਲਣਗੇ, ਉਹਨਾਂ ਦੇ ਨਾਲ ਜਾ ਕੇ ਪ੍ਰੋਗਰਾਮ ਅਟੈਂਡ ਕਰ ਰਹੇ ਹੁੰਦੇ ਨੇ, ਗੋਡੇ ਨਾਲ ਗੋਡਿਆ ਜੋੜਿਆ ਹੁੰਦਾ। ਫਿਰ ਤੁਸੀਂ ਸ਼ਸਤਰ ਵਿਖਾ ਕੇ ਕੀ ਦੇਣੀ ਸੇਧ ਜੀ ਸਾਨੂੰ? ਸੋ ਗੁਰੂ ਮਹਾਰਾਜ ਦੀਆਂ ਚੀਜ਼ਾਂ ਦੀ ਅਗਰ ਸੇਧ ਲੈਣਾ ਚਾਹੀਏ ਤੇ ਬਹੁਤ ਸੇਧ ਮਿਲਣਗੀਆਂ, ਜੀਵਨ ਸਵਰੇਗਾ ਤੇ ਪੂਜਣ ਤੋਂ ਬਾਹਰ ਹੋਈਏ। ਮਾਨਤਾ ਸਾਡੀ ਸਿਰਫ ਇੰਨੀ ਹੈ ਕਿ ਅਗਰ ਜੇ ਇਹ ਗੁਰੂ ਦੀਆਂ ਓਰੀਜਨਲ ਚੀਜ਼ਾਂ ਨੇ, ਗੁਰੂ ਮਹਾਰਾਜ ਵਰਤਦੇ ਰਹੇ ਨੇ, ਤੇ ਸਾਡੇ ਸਿੱਖਣ ਦਾ ਇਹਦੇ ਵਿੱਚ ਕਿਹੜਾ ਕੰਮ ਹੈ? ਗੋਲਕਾਂ ਨਾ ਭਰੀਏ, ਮੱਥੇ ਨਾ ਟੇਕਦੇ ਫਿਰੀਏ। ਸਾਡਾ ਸਿਰ ਸਿਰਫ ਤਾਂ ਸਿਰਫ ਸ਼ਬਦ ਦੇ ਅੱਗੇ, ਔਰ ਉਹ ਸ਼ਬਦ ਦੇ ਅੱਗੇ ਜਿਹੜਾ ਆਪ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਕੀਤਾ, ਖਜ਼ਾਨਾ ਜਿਹੜਾ ਇੰਨਾ ਮਹਾਨ ਹੈ, ਉਹਦੇ ਅੱਗੇ ਆਪਣਾ ਸਿਰ ਨਿਵਾਈਏ। ਬਾਕੀ ਜਿਹੜੀਆਂ ਚੀਜ਼ਾਂ ਨੇ, ਇਹਨਾਂ ਤੋਂ ਆਪਾਂ ਸੇਧ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।